ਪੰਜਾਬ ਦੇ ਵਿੱਚ ਨਵੇਂ ਅਕਾਲੀ ਦਲ ਦੀ ਨਵੀਂ ਜਿਹੜੀ ਪਹਿਲੀ ਕਾਨਫਰੰਸ ਸੀ ਲੌਂਗੋਵਾਲ, ਉੱਥੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਉੱਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਲਈ ਸਿਆਸੀ ਸੰਕਟ ਸ਼ੁਰੂ ਹੋ ਗਿਆ, ਕਿਉਂਕਿ ਹੁਣ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਹੜੀ ਥਾਪੜਾ ਸੀ ਉਹ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਵੱਲੋਂ ਦਿੱਤਾ ਗਿਆ ਸੀ। ਇਸ ਬਾਬਤ ਗੱਲਬਾਤ ਕਰਾਂਗੇ, ਕਿਉਂਕਿ ਹੁਣ ਚੰਦੂਮਾਜਰਾ ਦੇ ਬਿਆਨ ਦੇ ਉੱਤੇ ਸਪਸ਼ਟੀਕਰਨ ਗਿਆਨੀ ਹਰਪ੍ਰੀਤ ਸਿੰਘ ਤੋਂ ਮੰਗ ਰਹੇ ਨੇ ਅਕਾਲੀ ਦਲ ਬਾਦਲ ਵਾਲੇ, ਕਿਉਂਕਿ ਕੀ ਹੁਣ ਅਕਾਲੀ ਦਲ ਬਾਦਲ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਦਣ ਦੇ ਲਈ ਪਿੱਚ ਤਿਆਰ ਕੀਤੀ ਜਾ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ। ਆਉਣ ਵਾਲੇ ਦਿਨਾਂ ਦੇ ਵਿੱਚ ਪੰਥਕ ਰਾਜਨੀਤੀ ਦੇ ਵਿੱਚ ਬਹੁਤ ਕੁਝ ਵੇਖਣ ਨੂੰ ਮਿਲੇਗਾ। ਦੂਜੇ ਪਾਸੇ ਗੱਲਬਾਤ 2027 ਦੀਆਂ ਚੋਣਾਂ ਤੋਂ ਪਹਿਲਾਂ ਬੀਜੇਪੀ ਦੇ ਵੱਲੋਂ ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ, ਜਿਹੜੇ ਪ੍ਰੋਗਰਾਮ ਪਿੰਡਾਂ ਦੇ ਵਿੱਚ ਕੀਤੇ ਜਾ ਰਹੇ ਸੀ, ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਸਹੂਲਤਾਂ ਕੇਂਦਰ ਸਰਕਾਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸੀ, ਉਸ ਬਾਬਤ ਸਰਕਾਰ ਦੇ ਵੱਲੋਂ ਪੰਜਾਬ ਦੇ ਵੱਲੋਂ ਰੋਕਿਆ ਗਿਆ, ਪਰ ਉਹਨਾਂ ਦਾ ਇਲਜ਼ਾਮ ਹੈ ਬੀਜੇਪੀ ਦਾ ਕਿ ਇਹ ਜਾਣਬੁੱਝ ਕੇ ਸਾਨੂੰ ਲੋਕਾਂ ਦੀ ਸੇਵਾ ਨਹੀਂ ਕਰਨ ਦੇ ਰਹੇ। ਦੂਜੇ ਪਾਸੇ ਜਿਹੜੀ ਸੱਤਾ ਧਿਰ ਹੈ ਉਹ ਕਹਿੰਦੀ ਹੈ ਵੀ ਇਹ ਜਿਹੜਾ ਰਿਕਾਰਡ ਹੈ, ਆਧਾਰ ਕਾਰਡ ਹੈ ਜਾਂ ਫਿਰ ਹੋਰ ਕਾਗਜ਼ ਪੱਤਰ, ਇਹ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨੂੰ ਸ਼ੰਕਾ ਵੀ ਇਕੱਠੇ ਕੀਤੇ ਜਾ ਰਹੇ ਨੇ। ਸੋ ਇਸ ਬਾਬਤ ਗੱਲਬਾਤ ਹੋਵੇਗੀ। ਸੋ ਰੋਜ਼ਾਨਾ ਦੀ ਤਰ੍ਹਾਂ ਸਾਡੇ ਨਾਲ ਕਰਮਜੀਤ ਸਿੰਘ ਚੀਲਾ ਜੀ ਜੁੜ ਚੁੱਕੇ ਨੇ, ਪੱਤਰਕਾਰ ਸੀਨੀਅਰ ਪੰਜਾਬੀ ਟ੍ਰਿਬਿਊਨ ਦੇ ਨੇ। ਚੀਲਾ ਸਾਹਿਬ ਸਵਾਗਤ ਹੈ ਜੀ, ਚੀਲਾ ਸਾਹਿਬ ਸਵਾਗਤ ਹੈ ਜੀ ਪੁਆਧ ਟੀਵੀ ਪੰਜਾਬ ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਿਹੜੀ ਪਹਿਲੀ ਕਾਨਫਰੰਸ ਸੀ ਲੌਂਗੋਵਾਲ ਦੀ ਧਰਤੀ ਦੇ ਉੱਤੇ ਕੀਤੀ ਗਈ ਸੀ, ਜਿਸ ਤਰ੍ਹਾਂ ਉੱਥੇ ਮਾਹੌਲ ਰਿਹਾ, ਜਿਸ ਤਰ੍ਹਾਂ ਪ੍ਰੇਮ ਸਿੰਘ ਚੰਦੂਮਾਜਰਾ ਦੀ ਜਿਹੜੀ ਸਪੀਚ ਸੀ ਉਹ 2-3 ਮਿੰਟ ਦੇ ਵਿੱਚ ਵਿੱਚ ਜਿਹੜੀ ਉਹਨਾਂ ਨੇ ਲਾਈਨਾਂ ਬੋਲੀਆਂ ਨੇ, ਉਸ ਨੂੰ ਲੈ ਕੇ ਹੁਣ ਕੀ ਲੱਗਦਾ ਹੈ ਕਿ ਸੱਚਮੁੱਚ ਗਿਆਨੀ ਹਰਪ੍ਰੀਤ ਸਿੰਘ ਦੇ ਲਈ ਜਿਹੜਾ ਹੁਣ ਸੰਕਟ ਹੈ ਸਿਆਸੀ ਉਹ ਸ਼ੁਰੂ ਹੋ ਗਿਆ ਜੀ?
ਮਨਦੀਪ ਜੀ, ਇਵੇਂ ਹੈ ਕਿ ਸਿਆਸਤ ਦਾ ਜਿਹੜਾ ਪੈਡਾ ਹੈ ਉਹ ਵਿਖੜਾ ਤੇ ਔਖੜਾ ਹੁੰਦਾ ਹੈ। ਅਜਿਹੇ ਸੰਕਟ ਸਿਆਸਤ 'ਚ ਕੋਈ ਨਵੀਂ ਗੱਲ ਨਹੀਂ, ਲਗਾਤਾਰ ਚੱਲਦੇ ਰਹਿੰਦੇ ਨੇ ਰਾਜਨੀਤਿਕ ਜਿਹੜੇ ਆਗੂ ਬਣ ਜਾਂਦੇ ਨੇ। ਹੁਣ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਹੁਣ ਧਾਰਮਿਕ ਆਗੂ ਨਹੀਂ ਰਹੇ, ਹੁਣ ਇਹ ਰਾਜਨੀਤਿਕ ਆਗੂ ਨੇ ਤੇ ਰਾਜਨੀਤਿਕ ਆਗੂ ਨੂੰ ਤਾਂ ਪੈਰ ਪੈਰ ਤੇ ਅਜਿਹੀਆਂ ਸਮੱਸਿਆਵਾਂ ਦਾ, ਅਜਿਹੇ ਜਿਹੜੇ ਮੁਸ਼ਕਲਾਂ ਦਾ, ਅਜਿਹੇ ਬਿਆਨਾਂ ਦਾ, ਅਜਿਹੀਆਂ ਤਾਨਿਆਂ ਦਾ, ਅਜਿਹੇ ਮਿਹਣਿਆਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ ਤੇ ਲਗਾਤਾਰ ਕਰਨਾ ਪਊਗਾ। ਇਹ ਹੈ ਵੀ ਇਸ ਗੱਲ ਨੂੰ ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਅਕਾਲੀ ਦਲ ਬਾਦਲ ਦੇ ਆਗੂਆਂ ਨੇ, ਜਿਹਦੇ 'ਚ ਮਹੇਸ਼ਿੰਦਰ ਗਰੇਵਾਲ ਸੀ, ਦਲਜੀਤ ਚੀਮਾ ਸੀ, ਆਪਣੇ ਯੂਥ ਦੇ ਜਿਹੜੇ ਪ੍ਰਧਾਨ ਨੇ ਸਰਬਜੀਤ ਝਿੰਜਰ ਹੋਰੀ ਬੈਠੇ ਸੀ।
ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਉਹ ਚੰਦੂਮਾਜਰੇ ਦਾ ਦਿੱਤਾ ਗਿਆ ਇੱਕ ਭਾਸ਼ਣ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਜਿਹੜਾ ਭਾਸ਼ਣ ਦਿੱਤਾ ਸੀ, ਇਹ 20 ਅਗਸਤ ਨੂੰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ 40ਵੀਂ ਬਰਸੀ ਸੀ ਲੌਂਗੋਵਾਲ ਵਿਖੇ
ਜੀ,
ਉਦੋਂ ਦਿੱਤਾ ਸੀ ਇਹ ਜਿਹੜਾ ਭਾਸ਼ਣ, ਜਿਹਨੂੰ ਲੈ ਕੇ ਅਕਾਲੀ ਦਲ ਬਾਦਲ ਦੇ ਆਗੂਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦਰਅਸਲ ਮਨਦੀਪ ਜੀ, ਮੈਨੂੰ ਇਵੇਂ ਲੱਗਦਾ ਹੈ ਕਿ ਜਿਹੜੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਗੱਲ ਜਿਹੜੀ ਕਹੀ ਸੀ ਇੱਥੇ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਉੱਥੇ ਢੀਂਡਸਾ ਸਮਰਥਕ ਸੀ, ਸੰਗਰੂਰ ਜ਼ਿਲ੍ਹੇ ਦਾ ਵੱਧ ਇਕੱਠ ਸੀ, ਤੇ ਚਾਹੇ ਸਵਰਗਵਾਸੀ ਸੁਖਦੇਵ ਸਿੰਘ ਢੀਂਡਸਾ ਹੋਣ, ਚਾਹੇ ਪਰਮਿੰਦਰ ਸਿੰਘ ਢੀਂਡਸਾ ਹੋਣ, ਉਹਨਾਂ ਦਾ ਉਸ ਇਲਾਕੇ 'ਚ ਵੱਡਾ ਨਾਂ ਤੇ ਸਤਿਕਾਰ ਹੈ। ਇਸ ਕਰਕੇ ਉਹਨਾਂ ਨੂੰ ਉਤਸ਼ਾਹਤ ਕਰਨ ਲਈ ਹੋ ਸਕਦਾ ਹੈ ਜਿਹੜੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਜੀ ਇਹ ਜਿਹੀ ਇਹ ਗੱਲ ਕੀਤੀ ਹੋਵੇ ਤੇ ਹੋ ਸਕਦਾ ਹੈ ਸੱਚ ਵੀ ਹੋਵੇ। ਤੇ ਉਹਨਾਂ ਨੇ ਪਰ ਜਿਹੜੀ ਗੱਲ ਉਭਾਰ ਰਹੇ ਨੇ ਅਕਾਲੀ ਦਲ ਵਾਲੇ, ਉਹਨਾਂ ਨੇ ਕਿਹਾ ਹੈ ਕਿ ਜਦੋਂ ਹਾਲੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੈਗੇ ਸੀ ਗਿਆਨੀ ਹਰਪ੍ਰੀਤ ਸਿੰਘ ਹੋਰੀਂ, ਤੇ ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਗਿਆਨੀ ਜਿਹੜੇ ਕਾਰਜਕਾਰੀ ਜਥੇਦਾਰ ਗਿਆਨੀ ਰਘਵੀਰ ਸਿੰਘ ਨਿਭਾ ਰਹੇ ਸੀ, ਪਰ ਇਹ ਤਖਤ ਦਮਦਮਾ ਸਾਹਿਬ ਦੇ ਸੀ। ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਇਹ ਸਾਰਾ ਕੁਛ ਰਚਿਆ ਜਾ ਰਿਹਾ ਸੀ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਦਾ ਮਾਮਲਾ, ਇਹ ਉਦੋਂ ਤੋਂ ਹੀ ਸ਼ੁਰੂ ਹੋ ਗਿਆ ਸੀ ਜਦੋਂ ਹਾਲੇ ਜਿਹੜੇ ਅੱਗੋਂ ਉਹਨਾਂ ਨੂੰ ਜਥੇਦਾਰੀ ਉਹਨਾਂ ਨੇ ਛੱਡੀ ਨਹੀਂ ਸੀ, ਬਤੌਰ ਜਥੇਦਾਰ ਹੈਗੇ ਸੀ। ਨੰਬਰ 1 ਵੀ ਕੀ ਉਹ ਜਥੇਦਾਰ ਨੂੰ ਦੱਸ ਕੇ ਆਏ ਸੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਨੂੰ ਸੂਚਨਾ ਦੇ ਕੇ ਆਏ ਸੀ ਜਾਂ ਸੂਚਨਾ ਦਿੱਤੀ ਸੀ ਵੀ ਮੈਨੂੰ ਪ੍ਰਧਾਨਗੀ ਦਿੱਤੀ ਜਾ ਰਹੀ ਹੈ। ਨੰਬਰ 2, ਉਹ ਇਸ ਗੱਲ ਨੂੰ ਵੀ ਜਿਹੜਾ ਉਭਾਰ ਰਹੇ ਨੇ ਕਿ ਜਿਹੜਾ ਇਹ ਸਾਰਾ ਕੁਛ ਕੀਤਾ ਗਿਆ ਹੈ, ਕਿਹਾ ਜਾ ਰਿਹਾ ਹੈ, ਇਹਦਾ ਮਤਲਬ ਪਹਿਲਾਂ ਤੋਂ ਹੀ ਲਾਲਸਾ ਸੀ ਜਾਂ ਪਹਿਲਾਂ ਤੋਂ ਹੀ ਇਹ ਸਾਰਾ ਕੁਝ ਯੋਜਨਾਬੱਧ ਢੰਗ ਨਾਲ ਚੱਲ ਰਿਹਾ ਸੀ, ਇਸ ਕਰਕੇ ਸਾਰਾ ਕੁਝ ਕੀਤਾ ਗਿਆ। ਹੁਣ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਦਖਲ ਦੀ ਵੀ ਮੰਗ ਕਰ ਰਹੇ ਨੇ ਅਕਾਲੀ ਦਲ ਬਾਦਲ ਵਾਲੇ ਕਿ ਸਪਸ਼ਟੀਕਰਨ ਲਿਆ ਜਾਵੇ। ਹੋ ਸਕਦਾ ਹੁਣ ਉਹ ਚੰਦੂਮਾਜਰੇ ਤੋਂ ਸਪਸ਼ਟੀਕਰਨ ਮੰਗਣ ਜਾਂ ਗਿਆਨੀ ਹਰਪ੍ਰੀਤ ਸਿੰਘ ਤੋਂ ਮੰਗਣਗੇ, ਦੋਵਾਂ ਤੋਂ ਕਹਿ ਰਹੇ ਨੇ ਉਹ ਤਾਂ ਵੀ ਇਸ ਮਾਮਲੇ ਨੂੰ ਲਿਆ ਜਾਵੇ। ਮੈਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਰਾਜਨੀਤਿਕ ਮਾਮਲਾ ਚੱਲਦਾ ਰਹਿੰਦਾ ਮੀਟਿੰਗਾਂ ਦਾ ਦੌਰ, ਤੇ ਕੋਈ ਬਹੁਤ ਵੱਡੀ ਗੱਲ ਵੀ ਨਹੀਂ ਜਿਹਨੂੰ ਬਹੁਤ ਵੱਡਾ ਉਭਾਰਿਆ ਜਾ ਰਿਹਾ, ਕਿਉਂਕਿ ਜਦੋਂ ਉਹਨਾਂ ਨੂੰ ਜਥੇਦਾਰੀ ਤੋਂ ਹਟਾ ਹੀ ਦਿੱਤਾ ਗਿਆ ਸੀ, ਜਿਹੜੀ ਉਹ ਕਾਰਜਕਾਰੀ ਜਥੇਦਾਰ ਸੀ, ਉਸ ਤੋਂ ਬਾਅਦ ਫਿਰ ਉਹ ਸਿਰਫ ਤਖਤ ਦਮਦਮਾ ਸਾਹਿਬ ਤੱਕ ਸੀਮਤ ਰਹਿ ਗਏ ਸੀ। ਤੇ ਹਾਲਾਤ ਕੀ ਸੀ ਇਹ ਸਾਰੇ ਸਿੱਖ ਪੰਥ ਨੂੰ ਵੀ ਪਤਾ ਹੈ ਤੇ ਸਾਰੇ ਪੰਜਾਬੀਆਂ ਨੂੰ ਵੀ ਪਤਾ ਹੈ ਗਿਆਨੀ ਹਰਪ੍ਰੀਤ ਸਿੰਘ ਲਈ। ਜਦੋਂ ਤੋਂ 2 ਦਸੰਬਰ 2022 ਦਾ 2025 ਨੂੰ ਜਿਹੜਾ 2024 ਨੂੰ 2 ਦਸੰਬਰ 2024 ਨੂੰ ਜਿਹੜਾ ਉਹਨਾਂ ਨੇ ਸਜ਼ਾ ਸੁਣਾਈ ਸੀ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਉਸ ਤੋਂ ਬਾਅਦ ਜਿਵੇਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਜਿਵੇਂ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਸੀ, ਜਿਵੇਂ ਸੋਸ਼ਲ ਮੀਡੀਆ ਤੇ ਉਹਨਾਂ ਖਿਲਾਫ ਭੰਡੀ ਪ੍ਰਚਾਰ ਸ਼ੁਰੂ ਹੋ ਗਿਆ ਸੀ, ਇਹ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕੀ ਕੀ ਹੋਇਆ, ਕੀ ਕੀ ਨਹੀਂ ਹੋਇਆ।
ਜੀ
ਸੋ ਇਸ ਦਿਸ਼ਾ 'ਚ ਜੇ ਉਹ ਮੀਟਿੰਗ ਉਹਨਾਂ ਨੇ ਕੋਈ ਕੀਤੀ ਹੈ ਜਾਂ ਸੁਖਦੇਵ ਸਿੰਘ ਢੀਂਡਸਾ ਦੀ ਰਿਹਾਇਸ਼ ਤੇ ਕੋਈ ਇਹੋ ਜਿਹੀ ਪਲੈਨਿੰਗ ਬਣੀ ਹੈ, ਤਾਂ ਇਹਦੇ 'ਚ ਕੀ ਕੱਢਣ ਪਏ, ਇਹਦੇ 'ਚ ਅਤਕਥਨੀ ਵੀ ਕੀ ਹੈ, ਕੋਈ ਵੀ ਵਿਅਕਤੀ ਕਰ ਸਕਦਾ ਹੈ। ਪਹਿਲਾਂ ਵੀ ਤਾਂ ਹੁਣ ਫਿਰ ਕੀ ਸਪਸ਼ਟੀਕਰਨ ਤਾਂ ਹੁਣ ਜਦੋਂ ਪਿਛਲੇ ਸਮਿਆਂ ਦੌਰਾਨ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਜਦੋਂ ਸਰਸਾ ਵਾਲੇ ਡੇਰਾ ਦੇ ਜਿਹੜੇ ਮੁਖੀ ਨੂੰ ਮੁਆਫੀ ਦਿੱਤੀ ਗਈ ਸੀ, ਫਿਰ ਉਹਨਾਂ ਨੂੰ ਕਿੱਥੇ ਬੁਲਾਇਆ ਗਿਆ ਸੀ, ਫਿਰ ਉਹਦੇ ਸਪਸ਼ਟੀਕਰਨ ਵੀ ਤਾਂ ਦੇਣੇ ਬਣਦੇ ਨੇ।
ਹੂੰ
ਉਹ ਵੀ ਤਾਂ ਗੁੱਝੇ ਭੇਦ ਨੇ ਹਾਲੇ ਤੱਕ, ਹਾਲਾਂਕਿ ਪ੍ਰਵਾਨ ਕਰ ਚੁੱਕੇ ਨੇ ਵੀ ਸਾਡੀ ਗਲਤੀ ਸੀ, ਪਰ ਕੀ ਉਦੋਂ ਪੰਜ ਸਿੰਘ ਸਾਹਿਬਾਨ ਨੂੰ ਉਦੋਂ ਵੀ ਤਾਂ ਬੁਲਾਇਆ ਗਿਆ ਸੀ, ਆਜੋ ਭਾਈ ਚੰਡੀਗੜ੍ਹ।
ਜੀ ਹੂੰ
ਸੋ ਜੇ ਤਾਂ ਸਿੰਘ ਸਾਹਿਬਾਨ ਦੀ ਸਤਿਕਾਰ ਦੀ ਗੱਲ ਕਰੀਏ ਫਿਰ ਤਾਂ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਆਪ ਕਿਹੜਾ ਘੱਟ ਰਹੇ ਨੇ ਪਿਛਲੇ ਸਮੇਂ ਦੌਰਾਨ, ਕਿੰਨਾ ਕੁ ਸਤਿਕਾਰ ਦਿੱਤਾ ਤੇ ਅੱਜ ਵੀ ਕਿੰਨਾ ਕੁ ਦਿੱਤਾ ਹੈ ਜਾ ਰਿਹਾ ਸਿੰਘ ਸਾਹਿਬਾਨ ਨੂੰ ਸਤਿਕਾਰ।
ਜੀ ਹੂੰ
ਜਦੋਂ ਲਿਆਉਂਦੇ ਨੇ ਉਦੋਂ ਹਾਥੀ ਤੇ ਘੋੜਿਆਂ ਤੇ ਬਿਠਾ ਕੇ ਲਿਆਉਂਦੇ ਨੇ ਤੇ ਜਦੋਂ ਉਤਾਰਦੇ ਨੇ ਉਦੋਂ ਅੱਧਾ ਬਲ ਲਾਉਂਦੇ ਨੇ।
ਹੂੰ
ਇਹਨਾਂ ਕੋਈ ਵਿਧੀ ਵਿਧਾਨ ਤਾਂ ਅੱਜ ਵੀ ਨਹੀਂ ਹੈਗਾ। ਸੋ ਇਸ ਕਰਕੇ ਇਹ ਠੀਕ ਹੈ ਕਿ ਅਜਿਹੀ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ ਹੈ। ਪ੍ਰੋਫੈਸਰ ਚੰਦੂਮਾਜਰਾ ਨੂੰ ਵੀ ਪੁਰਾਣੇ ਜਿਹੜੇ ਸਮਾਂ ਲੰਘ ਗਿਆ ਉਹਨਾਂ ਦੀ ਥਾਂ ਤੇ ਨਵੀਂ ਅਗਾਊਂ ਜਿਹੜੀ ਵੀ ਤੁਹਾਡਾ ਭਵਿੱਖ ਦੇ ਕੀ ਹੈ, ਤੁਹਾਡੀ ਪਲੈਨਿੰਗ ਕੀ ਹੈ, ਤੁਸੀਂ ਪੰਥ ਲਈ, ਤੁਸੀਂ ਪੰਜਾਬ ਲਈ ਕੀ ਕਰਨਾ ਹੈ। ਅੱਜ ਦੇ ਹਾਲਾਤ 'ਚ ਤਾਂ ਦੋਵੇਂ ਅਕਾਲੀ ਦਲਾਂ ਦੀ ਹਾਲਤ ਇਹ ਹੈ ਕਿ ਦੋਵੇਂ ਇੱਕ ਦੂਜੇ ਦੇ ਵਿਰੁੱਧ ਭੰਡੀ ਪ੍ਰਚਾਰ ਤੇ ਲੱਗੇ ਹੋਏ ਨੇ, ਭਾਵੇਂ ਉਹ ਸੋਸ਼ਲ ਮੀਡੀਆ ਤੁਸੀਂ ਚੈੱਕ ਕਰ ਲਓ ਤੇ ਭਾਵੇਂ ਅਖਬਾਰਾਂ ਦੇ ਬਿਆਨ ਦੇਖ ਲਓ, ਭਾਵੇਂ ਟੈਲੀਵਿਜ਼ਨਾਂ ਦੇ ਬ੍ਰੌਡਕਾਸਟ ਹੁੰਦੀਆਂ ਖਬਰਾਂ ਦੇਖ ਲਓ ਜਿਹੜੀਆਂ ਚੱਲਦੀਆਂ ਨੇ ਸਾਰਾ ਦਿਨ, ਉਹ ਤੇ ਹੋਰ ਤਾਂ ਕੋਈ ਏਜੰਡਾ ਹੀ ਨਹੀਂ ਰਿਹਾ। ਹਾਲਾਂਕਿ ਪੰਜਾਬ ਦੇ ਕਿੰਨੇ ਮੁੱਦੇ ਨੇ, ਸਿੱਖ ਪੰਥ ਦੇ ਕਿੰਨੇ ਮੁੱਦੇ ਨੇ, ਉਹਨਾਂ ਲਈ ਕੋਈ ਗੱਲ ਨਹੀਂ ਕਰ ਰਿਹਾ, ਨਾ ਕੋਈ ਗੰਭੀਰ ਹੈ।
ਬਿਲਕੁਲ ਜੀ।
ਸਿਰਫ ਤੇ ਸਿਰਫ ਇੱਕ ਦੂਜੇ ਵਿਰੁੱਧ ਭੰਡੀ ਪ੍ਰਚਾਰ ਕਰਨ ਲਈ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਅਜਿਹਾ ਕੁਝ ਹੋ ਰਿਹਾ ਹੈ ਤੇ ਇਸ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਸ਼ਾਨਾ ਮੱਥੀ ਇਤਿਹਾਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬੀਆਂ ਲਈ, ਪੰਜਾਬ ਲਈ, ਕੌਮ ਦੀ ਲੜਾਈ ਲੜੀ ਹੈ। ਉਸ ਪੁਰਾਣੀ ਵਿਰਾਸਤ ਤੋਂ ਰੋਸ਼ਨੀ ਲੈ ਕੇ ਭਾਵੇਂ ਨਵਾਂ ਅਕਾਲੀ ਦਲ ਹੈ ਗਿਆਨੀ ਹਰਪ੍ਰੀਤ ਸਿੰਘ ਵਾਲਾ ਤੇ ਭਾਵੇਂ ਪੁਰਾਣਾ, ਇਹਨਾਂ ਨੂੰ ਚੱਲਣਾ ਚਾਹੀਦਾ ਹੈ ਤੇ ਬਹੁਤ ਜ਼ਰੂਰੀ ਹੈ। ਅਜਿਹੇ ਜਿਹੜੀਆਂ ਗੱਲਾਂ ਬਹੁਤ ਕੁਝ ਬੋਲਿਆ ਜਾਂਦਾ ਹੈ ਇਕੱਠਾਂ 'ਚ, ਜਿਹੜੀ ਪਬਲਿਕ ਜਨਤਕ ਇਕੱਠ ਹੁੰਦਾ, ਬਹੁਤ ਸਾਰੇ ਲੋਕ ਕਿੱਡੇ ਕਿੱਡੇ ਵੱਡੇ ਝੂਠ ਬੋਲਦੇ ਨੇ, ਉਹਨਾਂ ਨੂੰ ਮੈਨੂੰ ਨਹੀਂ ਲੱਗਦਾ ਕਿ ਇੰਨੀ ਗੰਭੀਰਤਾ ਨਾਲ ਲੈਣਾ ਚਾਹੀਦਾ, ਪਰ ਬੋਲਣ ਵਾਲੇ ਨੂੰ ਵੀ ਜ਼ਰੂਰ ਕੋਈ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਵੀ ਕਿ ਇਸ ਗੱਲ ਦੇ ਕੱਲ੍ਹ ਨੂੰ ਨਤੀਜੇ ਕੀ ਨਿਕਲਣਗੇ।
ਜੀ ਮਨਦੀਪ ਜੀ।
ਜਿਵੇਂ ਚੀਲਾ ਸਾਹਿਬ, ਹੁਣ ਤੱਕ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜਾਂ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਇਸ ਦੇ ਉੱਤੇ ਕੋਈ ਸਪਸ਼ਟੀਕਰਨ ਨਹੀਂ ਹੈ, ਉਹਨਾਂ ਨੂੰ ਵੀ ਦੇ ਦੇਣਾ ਚਾਹੀਦਾ ਵੀ ਤਾਂ ਕਿ ਇਸ ਗੱਲ ਨੂੰ ਅੱਗੇ ਨਾ ਵਧਾਇਆ ਜਾਵੇ ਇੱਦਾਂ ਜਿਸ ਤਰ੍ਹਾਂ ਦਾ ਸਿਆਸੀ ਤੌਰ ਦੇ ਉੱਤੇ ਹੋ ਰਿਹਾ। ਜੇਕਰ ਗਿਆਨੀ ਹਰਪ੍ਰੀਤ ਸਿੰਘ ਚੁੱਪ ਰਹਿੰਦੇ ਨੇ, ਪ੍ਰੇਮ ਸਿੰਘ ਚੰਦੂਮਾਜਰਾ ਇਸ ਮਸਲੇ ਚੁੱਪ ਰਹਿੰਦੇ ਨੇ, ਤਾਂ ਤੁਹਾਨੂੰ ਲੱਗਦਾ ਕਿ ਨਵੇਂ ਅਕਾਲੀ ਦਲ ਦੇ ਲਈ ਸਿਆਸੀ ਜਿਹੜਾ ਉਹ ਚੋਟ ਵੱਜ ਸਕਦੀ ਹੈ ਜੀ?
ਮਨਦੀਪ ਜੀ, ਮੈਨੂੰ ਲੱਗਦਾ ਹੈ ਕਿ ਜਿਹੜੀ ਚੁੱਪ ਹੈ ਬਹੁਤ ਵੱਡੀ ਜਿਹੜਾ ਹੈਗਾ ਚੰਗੀ ਗੱਲ ਹੈ। ਚੁੱਪ ਰਹਿਣ ਨਾਲ ਸਗੋਂ ਜਿਹੜੇ ਮਸਲੇ ਨੇ ਉਹ ਹੱਲ ਹੋ ਜਾਂਦੇ ਨੇ ਜ਼ਿਆਦਾ। ਜੇ ਹੁਣ ਇੱਕ ਧਿਰ ਦਾ ਸਪਸ਼ਟੀਕਰਨ ਆਏਗਾ, ਉਸ ਤੋਂ ਬਾਅਦ ਦੂਜੀ ਧਿਰ ਫਿਰ ਕੋਈ ਨਵਾਂ ਪ੍ਰਸ਼ਨ ਖੜਾ ਕਰ ਦੇਗੀ, ਇਸ ਨਾਲ ਮੈਨੂੰ ਲੱਗਦਾ ਕਿ ਸਮਾਂ ਖਰਾਬ ਹੁੰਦਾ ਹੈ। ਜੇ ਉਹ ਚੁੱਪ ਰਹਿੰਦੇ ਨੇ ਤਾਂ ਮੈਨੂੰ ਲੱਗਦਾ ਕਿ ਸਿਆਣੇ ਆਗੂ ਨੇ। ਚੁੱਪ ਰਹਿਣਾ ਇਹਦੇ 'ਚ ਬਿਹਤਰੀ ਤਾਂ ਚੁੱਪ ਰਹਿਣ ਦੀ ਹੋਊਗੀ। ਜਦੋਂ ਇੱਕ ਧਿਰ ਨੇ ਇਲਜ਼ਾਮ ਲਾਏ ਨੇ ਤਾਂ ਉਹਨਾਂ ਨੇ ਬੋਲ ਹੀ ਦਿੱਤਾ, ਜਿਹੜਾ ਕੁਝ ਬੋਲਿਆ ਸੀ ਉਹ ਤਾਂ ਪਬਲਿਕਲੀ ਬੋਲਿਆ ਗਿਆ, ਉਹ ਤਾਂ ਔਨ the record ਹੈ ਜੋ ਚੰਦੂਮਾਜਰਾ ਸਾਹਿਬ ਨੇ ਕਿਹਾ ਸੀ।
ਬਿਲਕੁਲ ਜੀ।
ਸੋ ਇਸ ਕਰਕੇ ਜੇ ਨਹੀਂ ਵੀ ਚੁੱਪ ਰਹਿੰਦੇ ਤਾਂ ਦੱਸ ਦੇਣਗੇ ਕਿ ਇਹ ਮੀਟਿੰਗ ਹੋਈ ਸੀ।
ਤੇ
ਤੇ ਮੀਟਿੰਗ ਹੋਣੀ ਕੋਈ ਬਹੁਤ ਕਿਹੜਾ ਕੋਈ ਪਾਕਿਸਤਾਨ ਦੇ ਕਿਸੇ ਆਗੂਆਂ ਦੀ ਮੀਟਿੰਗ ਹੋਈ ਹੈ ਇੱਥੇ, ਜੇ ਇਕੱਠੇ ਹੋ ਵੀ ਗਏ ਨੇ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ। ਤੇ ਉਹਨਾਂ 'ਚ ਕੋਈ ਵਿਉਂਤਬੰਦੀ ਕੋਈ ਜ਼ਰੂਰੀ ਨਹੀਂ ਵੀ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਹੋਣ, ਉਹ ਤਾਂ ਇਹ ਵੀ ਤਾਂ ਹੋ ਸਕਦਾ ਹੈ ਕਿ ਬਾਕੀ ਧਿਰ ਜਿਹੜੀ ਸਾਰੀ ਸੁਧਾਰ ਲਹਿਰ ਉਹਨਾਂ ਨੇ ਜ਼ਿਕਰ ਕੀਤਾ ਵੀ ਅਸੀਂ ਵਿਉਂਤਬੰਦੀ ਕੀਤੀ ਸੀ ਤੇ ਢੀਂਡਸਾ ਸਾਹਿਬ ਨੇ ਵੀ ਕਿਹਾ ਸੀ ਵੀ ਅਗਵਾਈ ਕਰੋ, ਤੇ ਉਸ ਵੇਲੇ ਤੱਕ ਤਾਂ ਹਾਲੇ ਕਿਹੜਾ ਕੋਈ ਉਹਨਾਂ ਨੇ ਇਹ ਤਾਂ ਨਹੀਂ ਨਾ ਕਿਹਾ ਵੀ ਹਾਂ ਉਦੋਂ ਹੀ ਸਹਿਮਤੀ ਪ੍ਰਗਟ ਕਰ ਦਿੱਤੀ ਸੀ ਗਿਆਨੀ ਹਰਪ੍ਰੀਤ ਸਿੰਘ ਨੇ।
ਕਿਉਂਕਿ ਇੱਕ ਵਾਰੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਸੀ ਕਿ ਜੇਕਰ ਦੋਨੇ ਗਰੁੱਪ ਚਾਹੁੰਦੇ ਤਾਂ ਮੈਂ ਪ੍ਰਧਾਨਗੀ ਲੈ ਸਕਦਾ। ਉਦੋਂ ਵੀ ਗੱਲ ਚੱਲੀ ਸੀ ਮਾੜੀ ਮੋਟੀ ਨਾ ਇੱਦਾਂ
ਨਹੀਂ, ਦੇਖੋ, ਗਿਆਨੀ ਹਰਪ੍ਰੀਤ ਸਿੰਘ ਦੀ ਰਾਜਨੀਤੀ 'ਚ ਆਉਣ ਦੀ ਇੱਛਾ ਤਾਂ ਕਿਸੇ ਤੋਂ ਲੁਕੀ ਛਿਪੀ ਹੈ ਨਹੀਂ, ਉਹ ਤਾਂ ਲਗਾਤਾਰ ਆਪਣੀ ਇੱਛਾ ਦਾ ਪ੍ਰਗਟਾਵਾ ਕਰਦੇ ਰਹੇ ਨੇ। ਤੇ ਪਹਿਲਾਂ ਵੀ ਅਕਾਲ ਤਖਤ ਸਾਹਿਬ ਦੇ ਬਹੁਤ ਸਾਰੇ ਜਿਹੜੇ ਜਥੇਦਾਰ ਰਹੇ ਨੇ ਉਹ ਅਕਾਲੀ ਦਲ 'ਚ ਆਉਂਦੇ ਰਹੇ ਨੇ।
ਜੀ।
ਤੇ ਵੈਸੇ ਵੀ ਜਿਹੜਾ ਸਿੱਖ ਪੰਥ ਦਾ ਜਿਹੜਾ ਮੰਨਿਆ ਜਾਂਦਾ ਸੰਕਲਪ ਵੀ ਧਰਮ ਤੇ ਰਾਜਨੀਤੀ ਇਕੱਠੇ ਨੇ, ਤਾਂ ਫਿਰ ਇਹਦੇ 'ਚ ਕੋਈ ਬਹੁਤ ਵੱਡੀ ਗੱਲ ਨਹੀਂ, ਕੋਈ ਬੈਨ ਤਾਂ ਹੈ ਨਹੀਂ, ਨਾ ਹੀ ਕੋਈ ਕਿਸੇ ਤਾਂ ਇਹ ਹੈ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਸੇਵਾ ਤੇ ਨਿਯਮਾਂ 'ਚ ਕਿਤੇ ਦਰਜ ਹੈ ਇਹ ਗੱਲ ਵੀ ਭਾਈ ਜੇ ਜਿਹੜਾ ਕਿਸੇ ਤਖਤ ਦਾ ਜਥੇਦਾਰ ਰਹਿ ਗਿਆ ਤਾਂ ਉਹ ਦੁਬਾਰਾ ਕਿਤੇ ਰਾਜਨੀਤੀ 'ਚ ਨਹੀਂ ਆਊਗਾ, ਪਰ ਅਜਿਹਾ ਤਾਂ ਕੁਝ ਹੈ ਨਹੀਂ। ਤੇ ਪਹਿਲਾਂ ਵੀ ਪੁਰਾਣੇ ਸਮਿਆਂ 'ਚ ਜਿਹੜੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਨਿਭਾਉਣ ਵਾਲੇ ਕਈ ਪੰਥਕ ਆਗੂ ਨੇ ਜਿਹੜੇ ਪੰਥ ਦੀ ਅਗਵਾਈ ਵੀ ਕਰਦੇ ਰਹੇ ਨੇ। ਸੋ ਇਸ ਕਰਕੇ ਰਾਜਨੀਤੀ 'ਚ ਕੋਈ ਵੀ ਵਿਅਕਤੀ ਆ ਸਕਦਾ ਹੈ, ਕੋਈ ਬਹੁਤ ਵੱਡੀ ਗੱਲ ਨਹੀਂ।
ਬਿਲਕੁਲ।
ਤੇ ਰਾਜਨੀਤੀ 'ਚ ਆ ਕੇ ਜੇ ਕੋਈ ਚੰਗੇ ਢੰਗ ਨਾਲ ਸੇਵਾ ਦੇ ਲਿਹਾਜ਼ ਨਾਲ ਜਾਂ ਪੰਥ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਾਉਣ ਲਈ ਜਾਂ ਜਿਹੜੀ ਕੌਮ ਦੀ ਸਾਰੀ ਖਿੰਡੀ ਹੋਈ ਤਾਕਤ ਹੈ ਉਹਨੂੰ ਇਕੱਠਾ ਕਰਨ ਲਈ ਕੋਈ ਯਤਨ ਕਰਦਾ ਹੈ, ਤਾਂ ਇਹਦੇ 'ਚ ਕੋਈ ਉਹਨਾਂ ਨੂੰ ਤਾਨਾ ਤੇ ਮਿਹਣਾ ਨਹੀਂ ਹੋ ਸਕਦਾ। ਕੋਈ ਵੀ ਉਹਦਾ ਸਵਾਗਤ ਕਰਨਾ ਬਣਦਾ ਹੈ, ਕਰ ਲੈਣਾ ਚਾਹੀਦਾ। ਠੀਕ ਹੈ ਕਿ ਅਜੇ ਨਵਾਂ ਨਵਾਂ ਅਕਾਲੀ ਦਲ ਬਣਿਆ ਤਾਂ ਦੇਖਣਾ ਹੋਏਗਾ ਕੁਝ ਸਮੇਂ ਬਾਅਦ ਇਹਨਾਂ ਸਾਰੀਆਂ ਗੱਲਾਂ ਦੀ ਪੜਚੋਲ ਸੰਭਵ ਹੋਏਗੀ ਕਿ ਕੀ ਉਹ ਕੁਝ ਨਵਾਂ ਵੀ ਕਰ ਵੀ ਰਹੇ ਨੇ ਜਿਹੜੇ ਨਵੇਂ ਬਣੇ ਨੇ, ਕਿ ਫਿਰ ਉਹ ਉਹਨਾਂ ਲੀਹਾਂ ਤੇ ਹੀ ਚੱਲ ਰਹੇ ਨੇ, ਜਿਨ੍ਹਾਂ ਦੇ ਪੁਰਾਣੇ ਚੱਲ ਰਹੇ ਨੇ। ਸੋ ਉਹਦੀ ਪੜਚੋਲ ਤਾਂ ਅਗਲੇ ਦਿਨਾਂ 'ਚ ਹੋਊਗੀ ਤੇ ਖਾਸ ਕਰਕੇ ਹੁਣ ਅਗਲੇ ਦਿਨਾਂ 'ਚ ਤਰਨ ਤਾਰਨ ਦੀ ਜਿਮਨੀ ਚੋਣ ਵੀ ਜਿਹੜੀ ਸਿਰ ਤੇ ਖੜੀ ਹੈ ਤੇ ਉਹ ਬਹੁਤ ਵੱਡਾ ਪੰਥਕ ਹਲਕਾ ਹੈ
ਬਿਲਕੁਲ ਜੀ। ਜੀ।
ਆਪਣਾ ਮਨਦੀਪ ਜੀ। ਤੇ ਉਸ ਹਲਕੇ 'ਚ ਕੱਲ੍ਹ ਦੇਖੋ ਐਲਾਨ ਕੀਤਾ ਗਿਆ ਸੀ ਜਿਹੜੇ ਵਾਰਸ ਪੰਜਾਬ ਦੇ ਅਕਾਲੀ ਦਲ ਦੇ ਅੰਮ੍ਰਿਤਪਾਲ ਦੇ ਪਿਤਾ ਨੇ ਭਾਈ ਤਰਸੇਮ ਸਿੰਘ ਹੋਰਾਂ ਵੱਲੋਂ ਕਿ ਬੀਬੀ ਪਰਮਜੀਤ ਕੌਰ ਖਾਲੜਾ ਸਾਡੀ ਉਮੀਦਵਾਰ ਹੋਊਗੀ, ਤੇ ਸਾਰੇ ਲੋਕਾਂ ਦੀਆਂ ਨਜ਼ਰਾਂ ਇੱਕਦਮ ਲੱਗ ਗਈਆਂ ਸੀ ਕਿ ਬਹੁਤ ਦਿਲਚਸਪ ਮੁਕਾਬਲਾ ਬਣੂਗਾ ਜੀ।
ਜਿਹੜਾ ਤਾਂ ਉਹਦੇ ਉੱਤੇ ਨਾ ਸਪਸ਼ਟੀਕਰਨ ਨਹੀਂ ਆ ਸਕਿਆ। ਮੈਂ ਤੁਹਾਨੂੰ ਇਹਦੇ ਬਾਰੇ ਵੀ ਦੱਸਦੀ, ਆਪਾਂ ਗੱਲ ਕਰਦੇ ਦਰਸ਼ਕਾਂ ਨੂੰ ਵੀ ਜਿਵੇਂ ਉਹ ਖਬਰ ਆਉਂਦੀ ਹੈ ਵੀ ਉਹਨਾਂ ਦੇ ਵੱਲੋਂ ਮੀਟਿੰਗ ਹੋਈ, ਐਲਾਨ ਕਰ ਦਿੱਤਾ ਗਿਆ, ਇਹ ਚੀਜ਼ ਹੋ ਗਈ, ਪਰ ਬਾਅਦ ਦੇ ਵਿੱਚ ਕੁਝ ਅਦਾਰਿਆਂ ਦੇ ਵੱਲੋਂ ਬਾਪੂ ਤਰਸੇਮ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਵੀ ਹਾਲੇ ਤੱਕ ਕੋਈ ਐਲਾਨਿਆ ਨਹੀਂ ਗਿਆ, ਵੀ ਸਾਡੀ ਪਹਿਲ ਜ਼ਰੂਰ ਹੋਵੇਗੀ ਕਿ ਪਰਮਜੀਤ ਸਿੰਘ ਖਾਲੜਾ ਹੋਵੇ।
ਨਹੀਂ ਚਲੋ ਜੋ ਮਰਜ਼ੀ ਕਹਿਣ ਆਪਣਾ ਮਨਦੀਪ ਜੀ, ਐਲਾਨਿਆ ਤਾਂ ਸੀ, ਪਰ ਕਿਉਂਕਿ ਜਿਹੜੇ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਨੇ ਉਹਨਾਂ ਨੇ ਤੁਰੰਤ ਨਾਲ ਦੀ ਨਾਲ ਖੰਡਨ ਕਰਤਾ। ਉਹਨਾਂ ਨੇ ਕਿਹਾ ਨਹੀਂ ਬੀਬੀ ਚੋਣ ਨਹੀਂ ਲੜੂਗੀ।
ਹੂੰ
ਤੇ ਉਸ ਤੋਂ ਬਾਅਦ ਫਿਰ ਜਦੋਂ ਦੂਜਾ ਵਿਅਕਤੀ ਕੋਈ ਜਵਾਬ ਦੇ ਦਿੰਦਾ ਹੈ ਤੇ ਜਿਨ੍ਹਾਂ ਨਾਲ ਜੁੜੀ ਹੋਈ ਹੈ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਜਸਵੰਤ ਸਿੰਘ ਖਾਲੜਾ ਸਵਰਗਵਾਸੀ ਉਹਨਾਂ ਦੀ ਪਤਨੀ ਹੈ ਤੇ ਖਾਲੜਾ ਮਿਸ਼ਨ ਨਾਲ ਜੁੜੀ ਹੋਈ ਹੈ, ਫਿਰ ਉਹਨਾਂ ਨੇ ਤੁਰੰਤ ਕਹਿ ਦਿੱਤਾ ਕਿ ਨਹੀਂ ਲੜੂਗੀ ਚੋਣ।
ਹੂੰ
ਤੇ ਫਿਰ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਸੀ ਭਾਈ ਤਰਸੇਮ ਸਿੰਘ, ਉਹਨਾਂ ਕੋਲੇ ਕੋਈ ਚਾਰਾ ਨਹੀਂ ਸੀ, ਫਿਰ ਉਹਨਾਂ ਨੂੰ ਇਹ ਗੱਲ ਕਹਿਣੀ ਪੈਣੀ ਸੀ।
ਹਾਂ
ਪਹਿਲਾਂ ਵੈਸੇ ਐਲਾਨ ਕੀਤਾ ਜਾ ਚੁੱਕਾ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਫਿਰ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਤਾਂ ਸਿਰਫ ਸੁਝਾਅ ਦਿੱਤਾ ਸੀ ਕਿ ਉਮੀਦਵਾਰ ਬਣਾਏ ਜਾ ਸਕਦੇ ਨੇ ਜਾਂ ਉਹ ਸਭ ਤੋਂ ਵਧੀਆ ਉਮੀਦਵਾਰ ਹੋ ਸਕਦੇ ਨੇ, ਢੁਕਵੇਂ ਉਮੀਦਵਾਰ ਹੋ ਸਕਦੇ ਨੇ।
ਹੂੰ
ਇਸ ਦੇ ਨਾਲ ਇੱਕ ਹੋਰ ਇਹ ਵੀ ਹੈ ਕਿ ਜਿਹੜੇ ਸਵਰਗਵਾਸੀ ਬੇਅੰਤ ਸਿੰਘ ਖਾਲਸਾ ਨੇ, ਜਿਨ੍ਹਾਂ ਨੇ ਇੰਦਰਾ ਗਾਂਧੀ, ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰ ਕੇ ਮਾਰਿਆ ਸੀ, ਤੇ ਉਹਨਾਂ ਦੀ ਜਿਹੜੀ ਬੇਟੀ ਹੈ ਬੀਬੀ ਅੰਮ੍ਰਿਤ ਕੌਰ ਖਾਲਸਾ, ਉਹਨਾਂ ਨੇ ਵੀ ਕੱਲ੍ਹ ਐਲਾਨ ਕਰਤਾ ਸਰੇਆਮ ਕਿ ਮੈਂ ਵੀ ਚੋਣ ਲੜਾਂਗੀ ਉੱਥੇ ਜਾ ਕੇ, ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੈ।
ਜੀ
ਸੋ ਤਰਨ ਤਾਰਨ ਦੀ ਜਿਮਨੀ ਚੋਣ 'ਚ ਅਕਾਲੀ ਦਲ ਪਹਿਲਾਂ ਹੀ ਆਪਣੇ ਉਮੀਦਵਾਰ ਦਾ ਐਲਾਨ ਕਰ ਚੁੱਕਾ ਹੈ, ਭਾਜਪਾ ਵੀ ਕਰ ਚੁੱਕੀ ਹੈ। ਨਵਾਂ ਅਕਾਲੀ ਦਲ ਕੀ ਉੱਥੇ ਚੋਣ ਲੜੇਗਾ ਜਾਂ ਨਹੀਂ ਲੜੇਗਾ, ਇਹ ਵੀ ਹਲੇ ਦੇਖਣਾ ਬਾਕੀ।
ਹੂੰ
ਤੇ ਉੱਥੇ ਕਿਹੋ ਜਿਹੀਆਂ ਪ੍ਰਸਥਿਤੀਆਂ ਬਣਨਗੀਆਂ, ਕਿਉਂਕਿ ਬਹੁਤ ਪੰਥਕ ਹਲਕਾ ਮੰਨਿਆ ਜਾਂਦਾ ਹੈ, ਸਿੱਖ ਵੋਟ ਬਹੁਤ ਜ਼ਿਆਦਾ ਹੈ, ਪੇਂਡੂ ਹਲਕਾ ਹੈ।
ਬਿਲਕੁਲ ਜੀ।
ਉੱਥੇ ਵੀ ਕਿਤੇ ਨਾ ਕਿਤੇ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ, ਕਿੱਧਰ ਨੂੰ ਥੋੜ੍ਹਾ ਲੋਕਾਂ ਦਾ ਝੁਕਾਅ ਹੁੰਦਾ, ਉੱਥੇ ਵੀ ਕੁਝ ਨਾ ਕੁਝ ਪਤਾ ਚੱਲੇਗਾ। ਤੇ ਨਵੇਂ ਅਕਾਲੀ ਦਲ ਦੀ ਉੱਥੇ ਕੀ ਭੂਮਿਕਾ ਰਹਿੰਦੀ ਹੈ, ਇਹ ਵੀ ਆਪਾਂ ਨੂੰ ਦੇਖਣਾ ਹੋਏਗਾ।
ਜੀ
ਸੋ ਕੁੱਲ ਮਿਲਾ ਕੇ ਜਿਹੜੇ ਨਵੇਂ ਤੇ ਪੁਰਾਣੇ ਅਕਾਲੀ ਦਲ ਦੇ ਜਿਹੜੇ ਆਗੂ ਨੇ, ਉਹਨਾਂ ਨੇ ਹਾਲੇ ਹੋਰ ਅਗਲੇ ਦਿਨਾਂ 'ਚ ਤੁਸੀਂ ਦੇਖਿਓ, ਇਹ ਤਾਂ ਸ਼ੁਰੂਆਤ ਹੈ ਜਿਹੜੀ ਕੱਲ੍ਹ ਪ੍ਰੈਸ ਕਾਨਫਰੰਸ ਹੈ, ਇਹ ਤਾਂ ਬਹੁਤ ਕੁਝ ਚੱਲਣਾ ਹੁਣ ਉਹ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਵੀ ਕਹਿ ਚੁੱਕੇ ਨੇ ਮੇਰੇ ਕੋਲ ਸੁਖਬੀਰ ਸਿੰਘ ਬਾਦਲ ਦੇ ਬਹੁਤ ਸਬੂਤ ਪਏ ਨੇ, ਹੋਰ ਲੀਡਰਸ਼ਿਪ ਦੇ ਪਏ ਨੇ।
ਬਿਲਕੁਲ।
ਫਿਰ ਉਹ ਕਿਹੜਾ ਘੱਟ ਗੁਜ਼ਾਰਨਗੇ ਹੁਣ ਜੇ। ਪਰ ਜੇ ਮੈਂ ਫੇਰ ਇਹ ਗੱਲ ਦੁਹਰਾਨਾ ਕਿ ਦੋਵੇਂ ਧਿਰਾਂ ਨੂੰ ਇਹਨਾਂ ਚੀਜ਼ਾਂ ਤੋਂ ਬਚ ਕੇ, ਸੰਕੋਚ ਕਰਕੇ ਪੰਜਾਬ ਦੇ ਭਲੇ ਲਈ, ਕੌਮ ਦੇ ਭਲੇ ਲਈ, ਪੰਥ ਦੇ ਭਲੇ ਲਈ ਬਹੁਤ ਸਾਰੇ ਮਾਮਲੇ ਨੇ, ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਬਿਲਕੁਲ ਜ਼ਿਲ੍ਹਾ ਸਾਹਿਬ, ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬੀਜੇਪੀ ਦੇ ਵੱਲੋਂ 2027 ਦੀ ਤਿਆਰੀ ਕੀਤੀ ਜਾ ਰਹੀ ਹੈ, ਉਸੇ ਦੇ ਤਹਿਤ ਪਿਛਲੇ ਕੁਝ ਮਹੀਨਿਆਂ ਤੋਂ ਭਾਜਪਾ ਦੇ ਸੇਵਾਦਾਰ ਆ ਗਏ ਤੁਹਾਡੇ ਦੁਆਰ ਪ੍ਰੋਗਰਾਮ ਪਿੰਡਾਂ ਦੇ ਵਿੱਚ ਕੀਤੇ ਜਾ ਰਹੇ ਸੀ, ਪਰ ਹੁਣ ਕਹਿੰਦੇ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਮਨੀਸ਼ ਸਿਸੋਦੀਆ ਦਾ ਜਿਹੜਾ ਬਿਆਨ ਸੀ, ਸ਼ਾਮ ਦਾਮ ਦੰਡ ਭੇਦ ਵਾਲੀ ਨੀਤੀ ਨੂੰ ਲੈ ਕੇ, ਕਹਿੰਦੇ ਉਹਨਾਂ ਨੇ ਹੁਣ ਇਹ ਬੰਦ ਕਰਵਾ ਦਿੱਤੇ ਧੱਕੇਸ਼ਾਹੀ ਦੇ ਨਾਲ। ਸਰਕਾਰ ਪੱਖ ਰੱਖਦੀ ਹੈ ਵੀ ਜਿਹੜਾ ਹੁਣ ਇਹ ਕੈਂਪ ਸੀ, ਇਹਨਾਂ ਦੇ ਵਿੱਚ ਲੋਕਾਂ ਦੇ ਜਿਹੜੇ ਆਧਾਰ ਕਾਰਡ ਜਾਂ ਫਿਰ ਹੋਰ ਜ਼ਰੂਰੀ ਜਾਣਕਾਰੀ ਸੀ, OTP ਸੀ, ਉਹ ਲਏ ਜਾ ਰਹੇ ਸੀ, ਕਿਸੇ ਕਰਕੇ ਵੀ ਇਹ ਚੀਜ਼ ਨਹੀਂ ਲੈ ਸਕਦੇ ਕੋਈ, ਜਿਹੜੇ ਬੰਦੇ ਕੌਣ ਆਏ ਆ, ਕੇਂਦਰ ਸਿੱਧੀ ਐਦਾਂ ਬੰਦੇ ਨਹੀਂ ਭੇਜ ਸਕਦੀ ਆਪਣੀ। ਇਸ ਨੂੰ ਲੈ ਕੇ ਵੀ ਕਿਵੇਂ ਦੇਖਦੇ ਹੋ ਜਿਹੜੀ ਸਿਆਸੀ ਖਿੱਚੋਤਾਣ ਬੀਜੇਪੀ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੱਲ ਰਹੀ ਹੈ ਜੀ?
ਮਨਦੀਪ ਜੀ, ਮੈਨੂੰ ਇਵੇਂ ਲੱਗਦਾ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਪਤਾ ਨਹੀਂ ਇਹਨੂੰ ਕੌਣ ਚਲਾ ਰਿਹਾ ਹੈ, ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਪਰ ਇਹ ਕਦੇ ਕਦੇ ਇੰਝ ਲੱਗਦਾ ਹੈ ਕਿ ਕੀ ਹੋ ਰਿਹਾ ਹੈ, ਕਿੱਥੋਂ ਚੱਲ ਰਹੀ ਹੈ ਸਰਕਾਰ, ਕੌਣ ਅਜਿਹੀਆਂ ਸਲਾਹਾਂ ਦੇ ਰਿਹਾ। ਦੇਖੋ, 1 ਮਈ ਤੋਂ ਅਜਿਹੇ ਕੈਂਪ ਲੱਗ ਰਹੇ ਨੇ ਤੇ ਕੈਂਪਾਂ 'ਚ ਜੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਉਹਨਾਂ ਨੇ ਆਪਣੇ ਜਿਹੜੇ ਕੰਪਿਊਟਰ ਆਪਰੇਟਰ ਰੱਖੇ ਹੋਏ ਨੇ ਵਿਅਕਤੀ, ਤੇ ਉਹ ਆ ਕੇ ਪਿੰਡਾਂ 'ਚ ਕੈਂਪ ਲਾ ਕੇ ਫਾਰਮ ਭਰਦੇ ਨੇ। ਕਿਸੇ ਦਾ ਕੋਈ ਜਿਵੇਂ ਜਿਹੜਾ ਸੈਂਟਰਲ ਸਕੀਮਾਂ ਦੇ ਫਾਰਮ ਨੇ, ਤੇ ਉਹਦੇ 'ਚ ਕਿਹੜੀ ਕੀ ਸਰਕਾਰ ਨੂੰ ਕੀ ਉਹਦੇ 'ਚ ਫਰਕ ਪੈ ਰਿਹਾ, ਤੇ ਜਿਹੜੀ ਬਾਕੀ ਕਿਹੜਾ ਨਹੀਂ ਭਰਦੇ ਹੁਣ ਲੋਕ, ਜਿਹਨੂੰ ਲੋੜ ਹੈ ਜਾ ਕੇ ਉਹ ਆਮ ਵੀ ਤਾਂ ਭਰਦੇ ਨੇ।
ਹਾਂਜੀ।
ਤੇ ਡਾਟਾ ਜਿਵੇਂ ਪੰਜਾਬ ਸਰਕਾਰ ਗੱਲ ਕਰਦੀ ਹੈ ਕਿ ਇਹਦੀ ਗਲਤ ਵਰਤੋਂ ਹੋਏਗੀ, ਦੁਰਵਰਤੋਂ ਹੋਏਗੀ, ਤੇ ਭਾਈ ਫਿਰ ਤੁਸੀਂ ਵੀ ਤਾਂ ਪੁਰਾਣੇ ਸਮਿਆਂ 'ਚ ਜਦੋਂ ਸਰਕਾਰ ਨਹੀਂ ਬਣੀ ਸੀ, ਜਾਂ ਤੁਸੀਂ 2020 2021 ਵਾਲੇ ਚੁੱਕ ਕੇ ਦੇਖ ਲਓ, ਕਿੰਨੇ ਘਰ ਘਰ ਜਾ ਕੇ ਜਿਹੜੀਆਂ ਇਹਨਾਂ ਦੀਆਂ ਗਰੰਟੀਆਂ ਸੀ, ਖਾਸ ਕਰਕੇ ਬੀਬੀਆਂ ਕੋਲੋਂ ਵੀ ਤੁਹਾਨੂੰ 1000 ਰੁਪਏ ਦੇਵਾਂਗੇ, ਕਿੰਨੇ ਫਾਰਮ ਭਰਾਏ ਗਏ, ਉਹਦੇ 'ਚ ਕਿਹੜਾ ਆਧਾਰ ਕਾਰਡ ਨਹੀਂ ਦਰਜ ਹੁੰਦਾ ਸੀ। ਇਹ ਤਾਂ ਇਹ ਵੀ ਜਦੋਂ ਆਪ ਕਰਦੇ ਨੇ ਫਿਰ ਸਾਰਾ ਕੁਝ ਠੀਕ ਹੈ, ਤੇ ਦੂਜਾ ਕਰਦਾ ਹੈ ਉਦੋਂ ਫਿਰ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਗਲਤ ਕਰ ਰਿਹਾ ਹੈ। ਪਰ
ਜੀ
ਇਵੇਂ ਹੈ ਕਿ ਅਜਿਹਾ ਕੁਝ ਨਹੀਂ ਹੈ, ਇਹ ਤਾਂ ਸਿਰਫ ਨਾ ਸਿਰਫ ਸਿਆਸਤ ਹੋ ਰਹੀ ਹੈ ਇਸ ਮਾਮਲੇ ਤੇ, ਤੇ ਮੈਨੂੰ ਲੱਗਦਾ ਹੈ ਕਿ ਇਹਦਾ ਫਾਇਦਾ ਭਾਰਤੀ ਜਨਤਾ ਪਾਰਟੀ ਨੂੰ ਹੋਏਗਾ। ਦੇਖੋ, ਕੈਂਪ ਲੱਗਦੇ ਨੇ ਸ਼ਾਂਤਮਈ ਢੰਗ ਨਾਲ, ਨਾ ਕੋਈ ਕਾਨੂੰਨ ਦੀ ਗੱਲ ਹੈ ਉੱਥੇ ਵੀ ਕੋਈ ਅਮਨ ਕਾਨੂੰਨ 'ਚ ਵਿਘਨ ਪਾ ਰਿਹਾ ਹੈ, ਤੇ ਨਾ ਹੀ ਕੋਈ ਇਹ ਹੈ ਵੀ ਬਹੁਤ ਵੱਡਾ ਕੋਈ ਪ੍ਰਚਾਰ ਕਰਦੇ ਨੇ। ਪਰ ਹੁਣ ਜਿਵੇਂ ਪਰਸੋਂ ਚੌਥੇ ਪਿਛਲੇ 2 ਜਾਂ 3 ਦਿਨਾਂ ਤੋਂ ਜਿਵੇਂ ਪੁਲਿਸ ਹਰ ਥਾਂ ਜਾ ਰਹੀ ਹੈ, ਉੱਥੇ ਬਹੁਤ ਵੱਡਾ ਮੁੱਦਾ ਬਣ ਗਿਆ। ਤੇ ਪਹਿਲਾਂ ਅੱਜ ਤੱਕ ਤੁਸੀਂ ਦੇਖੋ ਮਈ 'ਚ ਕੈਂਪ ਲੱਗ ਰਹੇ ਸੀ, ਕਿੰਨੀ ਕੁ ਗੱਲ ਮੀਡੀਆ 'ਚ ਕਿਸੇ ਨੂੰ ਆ ਰਹੀ ਸੀ ਕਿ ਇਹ ਕੈਂਪ ਲੱਗ ਰਹੇ ਨੇ ਜਾਂ ਲਗਾਏ ਜਾ ਰਹੇ ਨੇ।
ਜੀ ਬਿਲਕੁਲ ਜੀ।
ਕਿਸੇ ਨੂੰ ਸ਼ਾਇਦ ਜ਼ਿਆਦਾ ਜਾਣਕਾਰੀ ਨਹੀਂ ਸੀ, ਨਾ ਪਤਾ ਸੀ, ਤੇ ਉਹ ਦਾਅਵਾ ਕਰ ਰਹੇ ਨੇ ਕਿ ਅਸੀਂ ਤਾਂ 1,56,000 ਲੋਕਾਂ ਦੇ ਪਹਿਲਾਂ ਫਾਰਮ ਭਰ ਚੁੱਕੇ ਹਾਂ ਜੀ, ਜਿਨ੍ਹਾਂ ਨੂੰ ਅਸੀਂ ਬਹੁਤ ਸਾਰੀਆਂ ਸਕੀਮਾਂ ਦਾ ਲਾਭ ਵੀ ਦਵਾ ਚੁੱਕੇ ਹਾਂ। ਪਰ ਹੁਣ ਜਦੋਂ ਕੱਲ੍ਹ ਤੋਂ ਦੇਖੋ, ਕੱਲ੍ਹ ਸਾਰੀਆਂ ਥਾਵਾਂ ਤੇ, ਭਾਵੇਂ ਉਹ ਡੇਰਾਬੱਸੀ ਦਾ ਨਗਲਾ ਸੀ, ਭਾਵੇਂ ਪਟਿਆਲੇ ਦਾ ਮਸਿੰਗਣ ਸੀ, ਜਿੱਥੇ ਮਹਾਰਾਣੀ ਪ੍ਰਨੀਤ ਕੌਰ ਨੂੰ ਹਿਰਾਸਤ 'ਚ ਵੀ ਲਿਆ ਗਿਆ, ਕਿੰਨੀ ਬਹਿਸ ਹੋਈ, ਆਪਾਂ ਨੇ ਵੀਡੀਓ ਕਲਿੱਪਾਂ ਵੀ ਦੇਖੀਆਂ ਨੇ, ਤੇ ਹੋਰ ਥਾਵਾਂ ਤੇ ਵੀ ਕਿਤੇ ਧੱਕਾ ਮੁੱਕੀ ਵੀ ਹੋਈ। ਪੰਜਾਬ 'ਚ 139 ਭਾਜਪਾ ਦੇ ਆਗੂ ਕੱਲ੍ਹ ਤੇ ਵਰਕਰ ਚੁੱਕੇ ਗਏ, ਰਾਉਂਡ ਅਪ ਕੀਤੇ ਗਏ, ਹਾਲਾਂਕਿ ਥੋੜੇ ਸਮੇਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ। ਫਿਰ ਇਹ ਮਾਮਲਾ ਰਾਜਪਾਲ ਦੇ ਦਰਬਾਰ 'ਚ ਵੀ ਪਹੁੰਚਿਆ।
ਜੀ
ਗੁਲਾਬ ਚੰਦ ਕਟਾਰੀਆ ਪੰਜਾਬ ਦੇ ਰਾਜਪਾਲ ਨੇ, ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਵਫਦ ਮਿਲ ਕੇ ਆਇਆ, ਅਸ਼ਵਨੀ ਸ਼ਰਮਾ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ, ਤੇ ਦੂਜੇ ਪਾਸੇ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਦਹਾੜ ਲਗਾ ਦਿੱਤੀ ਕਿ ਅੱਜ ਰੋਕ ਕੇ ਦਿਖਾਓ। ਫਾਜ਼ਿਲਕਾ ਨੇੜੇ ਉਹਨਾਂ ਨੇ ਪਿੰਡ ਦਾ ਕਿਸੇ ਦਾ ਰਾਏਸਰਾ ਸਾਈਡ ਜਿਹਾ ਪਿੰਡ ਦਾ ਕੋਈ ਨਾਂ ਲਿਆ ਹੈ, ਉਹਨਾਂ ਨੇ ਕਿਹਾ ਅੱਜ ਲਾਵਾਂਗੇ ਕੈਂਪ, ਤੁਸੀਂ ਆ ਕੇ ਦਿਖਾਓ, ਰੋਕ ਕੇ ਦਿਖਾਓ।
ਜੀ
ਕੱਲ੍ਹ ਉੱਥੇ ਕੈਂਪ ਲਾਇਆ ਗਿਆ ਸੀ ਤੇ ਕੱਲ੍ਹ ਉਹ ਕੈਂਪ ਜਿਹੜਾ ਪੁਲਿਸ ਨੇ ਸਫਲ ਬਣਾਤਾ। ਤੇ ਅੱਜ ਸਾਰੇ ਜਿਹੜੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੀ ਭਾਰਤੀ ਜਨਤਾ ਪਾਰਟੀ ਦੇ ਆਗੂ ਜਿਹੜੇ ਮੁਜ਼ਾਹਰੇ ਕਰ ਰਹੇ ਨੇ, ਉਹ ਪੁਤਲੇ ਫੂਕਣਗੇ ਪੰਜਾਬ ਸਰਕਾਰ ਦੇ ਤੇ ਮੁੱਖ ਮੰਤਰੀ ਹੋਰਾਂ ਦੇ, ਤੇ ਉਹ ਕਹਿ ਰਹੇ ਨੇ ਕਿ ਇਹ ਤਾਂ ਸਿਸੋਦੀਆ ਦਾ ਦਮਨ ਹੈ ਸਾਡੇ ਤੇ, ਜਿਹੜਾ ਉਹਨਾਂ ਨੇ ਪਿਛਲੇ ਦਿਨੀ ਤੁਸੀਂ ਜ਼ਿਕਰ ਕਰਕੇ ਹਟੇ ਹੋ ਸ਼ਾਮ ਦਾਮ ਦੰਡ ਭੇਦ ਵਾਲਾ, ਵੀ ਉਹ ਉਸ ਚੱਕਰ 'ਚ ਤਾਂ ਹੁਣੇ ਤੋਂ ਸ਼ੁਰੂ ਹੋ ਗਈ ਪੰਜਾਬ ਸਰਕਾਰ।
ਜੀ
ਤੇ ਉਹਨਾਂ ਨੇ ਇਹ ਵੀ ਐਲਾਨ ਕੀਤਾ ਭਾਜਪਾ ਆਗੂਆਂ ਨੇ ਕਿ 24 ਤਰੀਕ ਨੂੰ ਅਸੀਂ ਫੇਰ ਸਾਰੀਆਂ ਥਾਵਾਂ ਤੇ ਲਾਵਾਂਗੇ।
ਹੂੰ
ਸੋ ਮੈਨੂੰ ਲੱਗਦਾ ਕਿ ਗਲਤ ਮੁਹਾਜ਼ ਤੇ ਆ ਗਈ ਪੰਜਾਬ ਸਰਕਾਰ।
ਹੂੰ
ਐਵੇਂ ਕੈਂਪ ਕੋਈ ਲਾ ਰਿਹਾ ਤਾਂ ਲਾ ਲਵੇ, ਤੁਸੀਂ ਲਾ ਲਓ ਭਾਈ, ਹੋਰ ਵੱਧ ਲਾ ਲਓ, ਤੁਹਾਨੂੰ ਕਿਹੜਾ ਰੋਕ ਰਿਹਾ ਹੈ ਕੋਈ, ਜਿੰਨੇ ਮਰਜ਼ੀ ਕੈਂਪ ਲਾ ਲਓ।
ਹੂੰ
ਤੇ ਜੇ ਕੈਂਪ ਲਾ ਕੇ ਕੋਈ ਫਾਰਮ ਭਰਾ ਕੇ ਕਿਸੇ ਲੋੜਵੰਦ ਨੂੰ ਕੋਈ ਸਹੂਲਤ ਮਿਲਦੀ ਹੈ, ਮਿਲਣੀ ਤਾਂ ਤਾਂ ਹੀ ਹੈ ਨਾ ਜੇ ਐਲੀਜੀਬਲ ਹੋਏਗਾ, ਤੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਵੈਰੀਫਾਈ ਕਰਨੀ ਹੈ। ਦੇਖੋ, ਕੋਈ ਵੀ ਸਹੂਲਤ ਮਨਦੀਪ ਜੀ ਸਿੱਧੇ ਸੈਂਟਰ ਤੋਂ ਨਹੀਂ ਲਾਭਪਾਤਰੀ ਤੱਕ ਪਹੁੰਚ ਸਕਦੀ।
ਜੀ
ਭਾਵੇਂ ਕੱਚਾ ਮਕਾਨ ਬਣਾਉਣਾ ਫਰਜ਼ ਕਰੋ, ਇਹ ਜਿਹੜਾ ਪ੍ਰਧਾਨ ਮੰਤਰੀ ਦੀ ਯੋਜਨਾ ਹੈ, ਉਹਦੇ ਜੇ ਕੱਚਾ ਮਕਾਨ ਬਣਾਉਣਾ ਹੈ ਤਾਂ ਉਹਨੂੰ ਪਿੰਡ ਦੇ ਸਰਪੰਚ ਨੇ ਵੈਰੀਫਾਈ ਕਰਨਾ ਹੈ, ਫਿਰ ਸੈਕਟਰੀ ਨੇ ਕਰਨਾ ਹੈ, BDPO ਨੇ ਕਰਨਾ ਹੈ, SDO SDM ਨੇ ਕਰਨਾ, ਤਾਂ ਜਾ ਕੇ ਕਿਤੇ ਗ੍ਰਾਂਟ ਉਹਨੂੰ ਮਿਲਣੀ ਹੈ, ਖਾਤੇ 'ਚ ਪੈਣੀ ਹੈ, ਤੇ ਦੇਣੀ ਵੀ ਪੰਜਾਬ ਸਰਕਾਰ ਰਾਹੀਂ ਆਉਣੀ ਹੈ ਉਹ। ਤੇ ਫਿਰ ਕਿਉਂ ਡਰ ਰਹੀ ਹੈ ਸਰਕਾਰ, ਸਮਝ ਨਹੀਂ ਆਉਂਦੀ ਇਸ ਗੱਲ ਤੋਂ।
ਹੂੰ
ਸਿੱਧੇ ਤੌਰ ਤੇ ਤਾਂ ਕੋਈ ਲਾਭ ਨਹੀਂ ਪਹੁੰਚਾ ਸਕਦਾ ਕੋਈ ਵੀ ਵਿਅਕਤੀ ਜਿਹੜਾ ਲਾਭਪਾਤਰੀ ਤੱਕ, ਥਰੂ ਸਰਕਾਰ ਪਹੁੰਚਣਾ ਹੈ। ਤੇ ਫਿਰ ਜੇ ਥਰੂ ਸਰਕਾਰ ਪਹੁੰਚਣਾ, ਜੇ ਮੈਨੂੰ ਲੱਗਦਾ ਕਿਤੇ ਸਰਕਾਰ ਨੂੰ ਵੀ ਇਹ ਗਲਤ ਲੋਕਾਂ ਨੂੰ ਲਾਭ ਦਵਾ ਰਹੇ ਨੇ ਜਾਂ ਗਲਤ ਲੋਕਾਂ ਦੇ ਫਾਰਮ ਭਰ ਰਹੇ ਨੇ, ਤਾਂ ਜਦੋਂ ਤੁਸੀਂ ਵੈਰੀਫਾਈ ਕਰਦੇ ਹੋ, ਤੁਹਾਡੇ ਅਧਿਕਾਰੀ ਵੈਰੀਫਾਈ ਕਰਦੇ ਨੇ, ਤਾਂ ਉਦੋਂ ਉਹਨੂੰ ਡਿਨਾਈ ਕਰੋ, ਉਦੋਂ ਉਹਨੂੰ ਰੋਕ ਲਾ ਦਿਓ ਕਿ ਨਹੀਂ ਇਹ ਠੀਕ ਨਹੀਂ, ਸਹੀ ਲੋੜਵੰਦ ਨਹੀਂ ਹੈ, ਜਿਹੜਾ ਸਹੀ ਲੋੜਵੰਦ ਹੈ ਉਹਨੂੰ ਦੇ ਦਿਓ। ਪਰ ਅਜਿਹੇ ਕੈਂਪਾਂ ਦਾ ਰਾਹ ਰੋਕਣਾ, ਅਜਿਹੇ ਕੈਂਪਾਂ ਵਿਰੁੱਧ ਜਿਹੜੀ ਪੁਲਿਸ ਦੀ ਦਮਨਕਾਰੀ ਨੀਤੀ ਅਪਣਾਉਣੀ, ਇਹ ਕੋਈ ਸਾਰਥਕ ਰਾਹ ਨਹੀਂ ਹੈ ਤੇ ਇਹਦੇ ਨਾਲ ਭਾਜਪਾ ਨੂੰ ਹੁਲਾਰਾ ਮਿਲੇਗਾ।
ਹੂੰ ਜੀ।
ਕੁਝ ਧਿਰਾਂ ਤਾਂ ਜਿਹੜੇ ਇਹ ਵੀ ਜਿਹੜੀਆਂ ਸਮੇਂ-ਸਮੇਂ ਸਿਰ ਦੋਸ਼ ਲਾਉਂਦੀਆਂ ਰਹੀਆਂ ਨੇ ਕਿ ਭਾਜਪਾ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਵੱਟੇ ਨੇ, ਉਹਨਾਂ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਸਾਰਾ ਕੁਝ ਰਲ ਮਿਲ ਕੇ ਗੇਮ ਖੇਡੀ ਜਾ ਰਹੀ ਹੈ ਤਾਂ ਕਿ ਪੰਜਾਬ 'ਚ ਜਿਹੜੀ ਭਾਜਪਾ ਨੂੰ ਹੋਰ ਮਜ਼ਬੂਤੀ ਮਿਲ ਸਕੇ, ਭਾਜਪਾ ਨੂੰ ਹੋਰ ਹਵਾ ਮਿਲ ਸਕੇ, ਭਾਜਪਾ ਦਾ ਜਿਹੜਾ ਕੱਦ ਹੈ ਹੋਰ ਵੱਧ ਸਕੇ। ਲੋਕ ਇਹ ਵੀ ਗੱਲਾਂ ਕਰ ਰਹੇ ਨੇ ਸੱਥਾਂ ਤੇ ਵੀ ਇਹ ਤਾਂ ਇਕੱਠੇ ਹੀ ਨੇ।
ਬਿਲਕੁਲ।
ਪਰ ਇਹ ਹੈ ਵੀ ਜਿਹੜਾ ਇਹ ਕੀਤਾ ਜਾ ਰਿਹਾ ਹੈ, ਜਿਹੜਾ ਇਹ ਹੋ ਰਿਹਾ ਹੈ, ਜਿਵੇਂ ਪੁਲਿਸ ਦੇ ਨੂੰ ਲੈ ਕੇ ਟੈਂਟ ਪੱਟੇ ਜਾਂਦੇ ਨੇ, ਜੇ ਕਿਤੇ ਲਾਏ ਜਾਂਦੇ ਨੇ, ਇਹਦੇ ਨਾਲ ਜਿਹੜਾ ਹੈਗਾ ਸਰਕਾਰ ਨੂੰ ਲਾਭ ਹੋਣ ਦੀ ਥਾਂ ਨੁਕਸਾਨ ਹੀ ਹੋਏਗਾ। ਸਰਕਾਰ ਕੋਲੇ ਬਹੁਤ ਸਾਰੇ ਸਾਧਨ ਨੇ, ਠੀਕ ਹੈ, ਜੇ ਉਹ ਚਾਹੁੰਦੇ ਨੇ ਵੀ ਕੈਂਪਾਂ ਵਾਲਾ ਜਿਹੜਾ ਕਿਸੇ ਨੂੰ ਲਾਭ ਨਹੀਂ ਮਿਲਣਾ ਚਾਹੀਦਾ ਇਹਨਾਂ ਕੈਂਪਾਂ 'ਚ ਜਿਹੜੇ ਫਾਰਮ ਭਰੇ ਨੇ, ਤਾਂ ਸਰਕਾਰ ਫਿਰ ਕਹਿ ਦੇਵੇ ਆਪਣੇ ਅਧਿਕਾਰੀਆਂ ਨੂੰ ਕਿ ਭਾਈ ਚੰਗੀ ਤਰ੍ਹਾਂ ਪੁਸ਼ਟੀ ਕਰ ਲਓ। ਜੇ ਨਹੀਂ ਅਜਿਹਾ ਹੈ ਤਾਂ ਸਰਕਾਰ ਫਰਜ਼ ਕਰੋ ਕੈਂਪ ਲਗਾ ਤੇ ਆ ਭਾਜਪਾ ਨੇ, ਤਾਂ ਸਰਕਾਰ ਦੂਜੇ ਪਾਸੇ ਆਪਣਾ ਕੈਂਪ ਲਾ ਲਵੇ ਵੀ ਇੱਧਰ ਇੱਥੇ ਆ ਕੇ ਫਾਰਮ ਭਰੋ। ਜੇ ਸਰਕਾਰ ਫਾਰਮ ਨਹੀਂ ਭਰਵਾ ਰਹੀ ਵੀ ਸਰਕਾਰ ਦਾ ਕੰਮ ਹੈ, ਤੇ ਜੇ ਫਿਰ ਕੋਈ ਹੋਰ ਦੂਜੀ ਧਿਰ ਭਰਵਾ ਰਹੀ ਹੈ ਤਾਂ ਫਿਰ ਇਹਦੇ ਨਾਲ ਉਹਨੂੰ ਰੋਕਣ ਦਾ ਕੀ ਮਤਲਬ? ਇਹ ਤਾਂ ਸਾਰਾ ਪਰੰਪਰਾ ਰਹੀ ਹੈ। ਤੁਸੀਂ ਪਹਿਲਾਂ ਦੇਖਿਆ ਨਹੀਂ ਜਦੋਂ ਕੈਪਟਨ ਅਮਰਿੰਦਰ ਨੇ ਵੀ ਜਦੋਂ ਉਹਨਾਂ ਦੀ ਸਰਕਾਰ ਆਈ ਸੀ 2017 'ਚ, ਉਸ ਤੋਂ ਪਹਿਲਾਂ ਕਰਜ਼ਿਆਂ ਦੀ ਮੁਆਫੀ ਤੇ ਜਿਹੜੇ ਕਿੰਨੇ ਫਾਰਮ ਭਰਵਾਏ ਸੀ,
ਬਿਲਕੁਲ ਜੀ, ਬਿਲਕੁਲ।
ਕਿਸੇ ਸਰਕਾਰ ਨੇ ਨਹੀਂ ਰੋਕੇ ਸੀ। ਸੋ ਇਹ ਕਿਹੜਾ ਕਿਸੇ ਸਰਕਾਰ ਦੇ ਕੰਮ 'ਚ ਵਿਘਨ ਪਾ ਰਹੇ ਨੇ, ਗਲਤ ਰਵਾਇਤ ਹੈ ਸਰਕਾਰ ਦੀ, ਇਹਦੀ ਬਿਲਕੁਲ ਲੋੜ ਨਹੀਂ। ਲੋਕਤੰਤਰ 'ਚ ਹਰੇਕ ਵਿਅਕਤੀ ਨੂੰ ਲੋਕਾਂ ਤੱਕ ਜਾਣ ਦਾ ਹੱਕ ਹੈ, ਆਪਣੀ ਗੱਲ ਕਹਿਣ ਦਾ ਹੱਕ ਹੈ, ਤੇ ਸਰਕਾਰ ਨੂੰ ਜਿਹੜਾ ਇਹ ਕੈਂਪਾਂ ਨੂੰ ਰੋਕਣ ਦਾ ਫੈਸਲਾ ਹੈ ਇਹਦੇ ਤੇ ਦੁਬਾਰਾ ਜ਼ਰੂਰ ਪੁਨਰ ਵਿਚਾਰ ਕਰਨਾ ਚਾਹੀਦਾ।
ਜੀ ਜਿਹੜਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ ਜੀ।
ਬਹੁਤ ਬਹੁਤ ਧੰਨਵਾਦ ਜੀ।